ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਦੋ ਵਹਿੜਾਂ ਜਿੰਦ ਜਾਨ ਵਾਲੀਆਂ ਪਲੀਆਂ, ਜਿਹਨੂੰ ਕਹਿੰਦੇ ਪੰਜਾਬੀ ਚ ਬੱਟੇ ਵਰਗੇ ਵਹਿੜਾਂ ਦਿਖਾਉਣੀਆਂ। ਇਹ ਸੇਲਾ ਡਿਟੇਲ ਵੀਰ ਤੋਂ। ਸਤਿ ਸ਼੍ਰੀ ਅਕਾਲ ਬਾਈ, ਮੇਰੇ ਨਾਮ ਐਡਰੈਸ ਦੱਸਿਓ ਆਪਣਾ,
ਸਤਿ ਸ਼੍ਰੀ ਅਕਾਲ ਵੀਰੇ। ਨਾਮ ਮੇਰਾ ਕਾਕਾ ਗਾ, ਪਿੰਡ ਠੂਰਾ, ਜ਼ਿਲ੍ਹਾ ਲੁਧਿਆਣਾ ਦਾ, ਤਹਿਸੀਲ ਜਗਰਾਉਂ।
ਮੋਬਾਈਲ ਨੰਬਰ ਆਪਣਾ।
ਸਤਾਨਵੇਂ ਸੱਤ ਸੌ ਚੁਰਾਨਵੇਂ ਅਠਤਾਲੀ ਜ਼ੀਰੋ ਅਠਾਰਾਂ।
ਸਤਾਨਵੇਂ ਸੱਤ ਸੌ ਚੁਰਾਨਵੇਂ ਅਠਤਾਲੀ ਜ਼ੀਰੋ ਅਠਾਰਾਂ।
ਹਾਂਜੀ,
ਜਿਹੜੀ ਪਹਿਲੇ ਨੰਬਰ ਤੇ ਆਪਾਂ girlando ਵਹਿੜ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਈ ਆ?
ਇਹ ਪਲੂਣ ਆ ਵੀਰੇ, ਪਹਿਲੇ ਸੂਏ ਆ।
ਪਲੂਣ ਪਹਿਲਾ ਸੂਆ।
ਹਾਂਜੀ,
ਸੋ ਵੀਰੋ ਬ੍ਰਾਜ਼ੀਲ ਵਾਲੀ ਨਸਲ ਆ ਗਈ, ਚੁਰਾਸੀ ਤੋਂ ਪਚਾਸੀ ਪਰਸੈਂਟ girlando ਆ ਗਈ ਜਮਾ, ਪਿਓਰ ਹੀ ਮੰਨੋ girlando ਜਮਾ। ਤੇ ਸੂਈ ਕਦੋਂ ਕਾ ਇਹ?
ਇਹ ਪਰਸੋਂ ਸੂਈ ਹੈ ਵੀਰੇ।
ਬੱਚਾ ਇਹਨੇ ਕੀ ਦਿੱਤਾ?
ਬੱਚਾ ਵੀਰੇ।
ਠੀਕ ਹੈ, ਕਿੰਨੀ ਕੁ ਸਟਾਰਟਿੰਗ ਹੈ ਦੁੱਧ ਵਾਲੀ?
ਸਟਾਰਟਿੰਗ ਇਹਦੀ ਹੋਊ ਚੌਦਾਂ ਪੰਦਰਾਂ ਕਿਲੋ ਦੇ ਨੇੜੇ ਜੀ।
ਸੱਤ ਲੀਟਰ ਪਰ ਟਾਈਮ ਦਾ ਹਾਜ਼ਰ ਆ, ਦੋ ਟਾਈਮ ਚਵਾ ਦਾਂਗੇ।
ਹਾਂ ਹਾਂ, ਖੁੱਲਾ ਵੀਰੇ, ਖੁੱਲਾ। ਮੈਂ ਕਹਿੰਦਾ ਗੱਲ ਹੀ ਕੋਈ ਨਹੀਂ।
ਠੀਕ ਹੈ, ਤੇ ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਦਾ ਮੁੱਲ ਜੋ ਪਝੱਤਰ ਕਰਾ ਲਓ, ਕੁਛ ਕਰਾ ਲਓ, ਪੈਂਹਠ ਹਜ਼ਾਰ ਦੀ ਦੇਣੀ ਜਿਸ ਨੂੰ।
ਯੈਸ ਔਰ ਨੋ?
ਹਾਂਜੀ,
ਸੋ ਵੀਰੋ ਪੈਂਹਠ ਹਜ਼ਾਰ ਦੀ girlando, ਰੰਗ ਇਹੋ ਜਿਹਾ ਬਹੁਤ ਘੱਟ ਮਿਲਦਾ, ਬ੍ਰਾਜ਼ੀਲ ਵਾਲੇ ਆਪਾਂ ਵੀਡੀਓ ਹੀ ਦੇਖਦੇ ਆ। ਪਹਿਲਾ ਸੂਆ ਸੂਈ ਆ ਤੇ ਬਾਰਾਂ ਲੀਟਰ ਜਮਾ ਹਾਜ਼ਰ ਆ।
ਵੱਧ ਹੈ ਵੀਰੇ, ਚੌਦਾਂ ਕਿਲੋ ਦੇ ਨੇੜੇ।
ਸੋ ਚੌਦਾਂ ਹੈਗਾ, ਤੁਸੀਂ ਬੇਸ਼ੱਕ ਬਾਰਾਂ ਮੰਨ ਕੇ ਆਏ ਹੋ, ਬਾਰਾਂ ਤੋਂ ਘਟਦਾ ਨਹੀਂ, ਵਧੂਗਾ। ਤੇ ਕੱਦ ਕਾਠ ਵਗੈਰਾ ਦੇਖੋ ਬੈੜ ਦਾ ਚੰਗਾ ਸਾਫ ਸੁਥਰਾ, ਪੂਰੀ ਰਾਜੀ ਸਮੀ ਬੜੀ ਵੀ। ਸੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਵਗੈਰਾ ਪੂਰੀ ਸਮੀ ਬੜੀ, ਦੰਦੋਂ ਚੌਗੀ ਹੋਊ ਲਗਭਗ ਹਨਾ।
ਹਾਂਜੀ ਹਾਂਜੀ
ਸੋ ਦੰਦੋਂ ਲਗਭਗ ਚੌਗੀ ਚੌਗੀ ਹੋਊਗੀ। ਤੇ ਕੱਦ ਕਾਠ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਰਾਜੀ ਸਮੀ ਬੜੀ ਵੀ ਬਹੁਤ ਆ। ਤੇ ਬਾਕੀ ਮੇਨ ਗੱਲ ਆਪੇ ਦੇਖੇ ਸਫਾਈਆਂ ਬਹੁਤ ਆ ਬੈੜ ਦੇ ਉੱਪਰ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਹੱਥ ਧਰਾਣੀ। ਤੇ ਵੀਰੇ ਚੋਣ ਚਵਾਜੀ ਇੱਕ ਨੰਬਰ ਆ।
ਬਾਈ, ਇੱਕ ਨੰਬਰ ਆ। ਬਾਕੀ ਦੁੱਧ ਵੀ ਮੱਝਾਂ ਵਰਗਾ ਗਾ।
ਠੀਕ ਹੈ,
ਬਾਕੀ ਰੀਜਨਲ ਲਾਇਕ ਰੈਂਡੋ ਕਹਿਣ ਦੀ ਗੱਲ ਨਹੀਂ ਹੈਗੀ।
ਠੀਕ ਹੈ।
ਹਾਂ,
ਸੋ ਵੀਰੋ girlando ਦਿਖਾਉਣੇ ਬਸ ਤੁਹਾਨੂੰ ਟੌਪ ਕਲਾਸ ਨਗੀਨਾ।
ਬੁੱਥੀ ਦੇਖੋ ਜੀ ਕਿੱਡੀ।
ਠੀਕ ਹੈ,
ਆਨਲਾਈਨ ਮੰਗਾ ਲਓ, ਕੋਈ ਚੱਕਰ ਨਹੀਂ ਤਾਂ ਵੀ ਆਪਾਂ ਨੂੰ।
ਸੋ ਥਣ ਦੇਖੋ ਪੂਰਾ ਸੋਹਣਾ ਖਬਰਦਾਰ ਥਣ ਆ ਬੈਠਦਾ, ਤੇ ਨਿਆਣਾ ਨੂਣਾ ਵਧੀਆ ਪਾਉਂਦੀ ਆ।
ਬਾਈ ਕੋਈ ਗੱਲ ਨਹੀਂ, ਕੋਈ ਠੰਡੀ ਆ। ਲਓ ਲਓ
ਠੀਕ ਹੈ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ ਹਨਾ।
ਨਾ ਲਾ।
ਤੇ ਅੱਗੇ ਜਿਹੜੀ ਦੂਜੇ ਨੰਬਰ ਤੇ ਬੈਠ ਦੇਖੀ ਜਾਂਦੇ ਆਪਾਂ,
ਇਹ ਐਚ ਐਫ ਵੀਰੇ, ਦੂਜਾ ਸੂਆ।
ਇਹ ਕਿੰਨਾ ਟਾਈਮ ਲੈਂਦੀ ਆ ਸੂਣ ਦਾ?
ਇਹਦੇ ਵੀਰੇ ਦਿਨ ਪਏ ਅੱਜ ਦੋ ਤਰੀਕ, ਦਸ ਤਰੀਕ ਨੂੰ ਦਿਨ ਪੂਰੇ ਜੀ।
ਦਸ ਤਰੀਕ ਨੂੰ ਦਿਨ ਪੂਰੇ ਆ।
ਹਾਂਜੀ,
ਠੀਕ ਹੈ, ਤੇ ਦੁੱਧ ਕਿੰਨਾ ਪਾਇਆ ਪਹਿਲਾਂ ਨੇ?
ਦੁੱਧ ਪਾਇਆ ਵੀਰੇ ਅਠਾਰਾਂ ਕਿਲੋ ਮਾਲਕਾਂ ਦਾ
ਅੰਦਾਜ਼ਾ ਐਤਕੀ
ਅੰਦਾਜ਼ਾ, ਅਠਾਰਾਂ ਕਿਲੋ ਦੇ ਦੂ ਵੀਰੇ।
ਅਠਾਰਾਂ ਮੰਨ ਕੇ ਲੈ ਲੈ।
ਹਾਂ ਹਾਂ, ਅਠਾਰਾਂ ਮੰਨ ਕੇ ਲਈ।
ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਵੀਰੇ ਕੁਛ ਕਰਾ ਲਓ, ਸਤਵੰਜਾ ਹਜ਼ਾਰ ਦੀ ਦੇਣੀ ਹੈ ਵੀਰੇ।
ਯੈਸ ਔਰ ਨੋ?
ਹਾਂ, ਕੋਈ ਜੈਸ ਨੂੰ।
ਠੀਕ ਹੈ। ਸੋ ਦੂਜੇ ਨੰਬਰ ਜਿਹੜੀ ਵਹਿੜ ਆਪਾਂ ਦੇਖੀ ਜਾਂਦੇ ਆ, ਸੱਤ ਅੱਠ ਦਿਨ ਇਹਦੇ ਸੂਣ ਚ ਬਾਕੀ ਪਏ ਹਜੇ ਹਨਾ।
ਹਾਂਜੀ
ਅੱਜ ਹੋ ਗਈ ਤਿੰਨ ਤਰੀਕ, ਪੰਜ ਛੇ ਦਿਨ ਕੱਢ ਜੂਗੀ। ਤੇ ਐਵਰੇਜ ਮੰਨ ਕੇ ਚੱਲੀਏ ਸਤਾਰਾਂ ਅਠਾਰਾਂ ਕਿਲੋ ਵਾਲੀ ਹੈਗੀ ਆ। ਤੇ ਰੇਟ ਦੇਣ ਲੈਣ ਜਿਹੜਾ ਸਤਵੰਜਾ ਹਜ਼ਾਰ, ਇਹਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਤੇ ਬੈੜ ਸਾਫ ਸੁਥਰੀ, ਅੱਖਰ ਉੱਖਰ ਬਹੁਤ ਚੰਗਾ। ਤੇ ਬਾਕੀ ਥਣ ਦੀ ਗੱਲ ਕਰੀਏ, ਥਣ ਬਹੁਤ ਪਿਆਰਾ ਬੈੜ ਦੇ ਉੱਪਰ, ਕੋਈ ਲਿੱਸੀ ਨਾ ਵੀ ਨਹੀਂ ਕਿਸੇ ਪਾਸਿਓਂ।
ਸੋ ਥਣ ਦੇਖੋ, ਪੂਰਾ ਸੋਹਣਾ ਸਾਫ ਸੁਥਰਾ, ਮੁੱਠੀ ਵਾਲਾ ਥਣ ਜਮਾ ਹਨਾ।
ਵੀਰੇ ਇੱਕੋ ਜਿਹੀ ਆ ਯਾਰ, ਪਹਿਲੀ ਵਾਰੀ ਦੇਖੀ।
ਸੋ ਸੋਹਣਾ ਥਣ ਆ, ਹੱਥੀ ਚਵਾਈ ਵਾਲਾ, ਰੇਟ ਬਿਲਕੁਲ ਜੈਨੂਅਨ ਅਠਵੰਜਾ ਹਜ਼ਾਰ ਰੁਪਏ ਇਹਦਾ ਰੇਟ ਆ। ਤੇ ਵੀਰੇ ਅਠਵੰਜਾ ਹਜ਼ਾਰ ਚ ਮਾੜਾ ਮੋਟਾ ਮਾਨਤਾਨ?
ਹਾਂ ਵੀਰੇ, ਮਾੜਾ ਮੋਟਾ ਮਾਨਤਾਨ ਹੋ ਜੂ, ਬਾਕੀ ਬਾਹਲੇ ਵਾਲਾ ਘੱਟ ਵਾਲਾ ਆਪਾਂ ਨੂੰ ਫੋਨ ਨਾ ਲਾਵੇ ਪਚਵੰਜਾ ਤੋਂ।
ਐਵੇਂ ਪੰਜਾਹ ਬਵੰਜਾ ਦਾ ਫਾਇਦਾ ਕੋਈ ਨਹੀਂ ਹਨਾ।
ਹਾਂ, ਪੰਜਾਹ ਬਵੰਜਾ ਦਾ ਕੋਈ ਫਾਇਦਾ ਨਹੀਂ।
ਮੰਗਣ ਨੂੰ ਸੱਤਰ ਮੰਗ ਲੈਂਦੇ, ਉਹ ਵੀ ਕੋਈ ਫਾਇਦਾ।
ਹਾਂ, ਮੰਗ ਲੈਂਦੇ ਬਾਈ, ਆਪਾਂ ਦੇਣ ਲੈਣ ਵਾਲੀ ਗੱਲ ਹੀ ਗਈ ਆ।
ਨੰਬਰ ਬੋਲੀ ਆਪਣਾ ਦੁਬਾਰੇ।
ਸਤਾਨਵੇਂ ਸੱਤ ਸੌ ਚੁਰਾਨਵੇਂ ਅਠਤਾਲੀ ਜ਼ੀਰੋ ਅਠਾਰਾਂ।
ਸੋ ਪਿੰਡ hatthor, ਜ਼ਿਲ੍ਹਾ ਲੁਧਿਆਣਾ। ਵੀਡੀਓ ਦੇਖਣ ਲਈ ਸਭ ਦਾ।